ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਵੀ ਤੁਹਾਡੇ ਸਾਰਿਆਂ ਦੇ? ਦੇਖੋ ਬਈ, ਜਦੋਂ ਬੂਟੇ ਵੀ ਅਸੀਂ ਲੈਂਦੇ ਸੀ, ਬੜੇ ਸੋਹਣੇ ਫਲਾਵਰਸ ਵਾਲੇ ਵੀ ਲੈ ਕੇ ਆਏ, ਦੂਜੇ ਵੀ ਲੈ ਕੇ ਆਏ ਆ, ਪਰ ਉਹਨਾਂ ਨੂੰ ਸਾਂਭਣ ਵਾਸਤੇ, ਕਿਉਂਕਿ ਹੁਣ ਇਹ ਵਾਲੇ ਇੰਨੇ ਇੰਨੇ ਸੋਹਣੇ ਫੁੱਲ ਤੇ ਬਾਲਟੀਆਂ ਦੇ ਵਿੱਚ ਤੇ ਪਾਉਣੇ ਨਹੀਂ ਸੀ, ਤੇ ਇਸ ਕਰਕੇ ਅਸੀਂ ਫੇਰ ਗਏ ਕੱਲ੍ਹ ਜਾ ਕੇ ਤੇ ਹੁਣ ਗਮਲੇ ਵਗੈਰਾ ਲੈ ਕੇ ਆਏ ਆ। ਤੇ ਤੁਹਾਨੂੰ ਦਿਖਾਈਏ ਕਿ ਕਿਹੜੇ ਵਾਲੇ ਆਏ ਗਮਲੇ। ਆਹ ਵੇਖੋ, ਕਲਰਫੁੱਲ ਗਮਲੇ ਲੈਂਦੇ ਆ ਤੇ ਵਿੱਚ ਫਲਾਵਰਸ ਵੀ ਕਿੰਨੇ ਪਿਆਰੇ ਲੱਗਣ ਡਏ ਆ। ਵਾਈਟ ਵੀ ਲੈਂਦੇ ਆ ਇਹਨਾਂ ਵਾਸਤੇ, ਇਹਨਾਂ ਦੋਵਾਂ ਪਲਾਂਟਸ ਵਾਸਤੇ। ਤੇ ਬਾਕੀ ਹਜੇ ਆਹ ਸਟ੍ਰਾਬੇਰੀ ਵਾਸਤੇ ਕ੍ਰੇਟ ਲਿਆਂਦੀ, ਕਿਉਂਕਿ ਇਹਨੂੰ ਅਸੀਂ ਸਟ੍ਰਾਬੇਰੀ ਇਹਦੇ ਵਿੱਚ ਹੀ ਲਾਵਾਂਗੇ ਬਾਲਟੀ ਨਾਲੋਂ, ਕਿਉਂਕਿ ਬਾਲਟੀ 'ਚ ਹੋ ਸਕਦਾ ਥੱਲੇ ਥੱਲੇ ਵੜ ਜਾਣੀ ਸੀ, ਤੇ ਇਸ ਕਰਕੇ ਇਹਦੇ ਨਾਲ ਥੋੜੀ ਬਾਹਰ ਨਿਕਲੇਗੀ। ਤੇ ਬਾਕੀ ਇੱਕ ਚੀਜ਼ ਹੋਰ ਹੈ, ਉਹ ਆ ਹੈਂਗਿੰਗ ਵਾਲੇ, ਤੇ ਇਹਨਾਂ ਦੇ ਹਜੇ ਫਲਾਵਰਸ ਅਸੀਂ ਹਜੇ ਡਿਸਾਈਡ ਕਰਨੇ ਆ ਕਿ ਕਿਹੜੇ ਵਿੱਚ ਲਗਾ ਕੇ ਲਾਈਏ। ਬਸ ਅਸੀਂ ਟੰਗ ਦਿੱਤੀਆਂ ਹਜੇ। ਤੇ ਚਲੋ ਹੁਣ ਬਾਕੀ ਤੁਹਾਨੂੰ ਦਿਖਾਉਂਦੇ ਉੱਪਰ ਜਾ ਕੇ ਕਿ ਇਹਨਾਂ ਨੂੰ ਫਿਲਿੰਗ ਫੁਲਿੰਗ ਇਹਨਾਂ ਦੀ ਕਰਦੇ ਆ। ਅੱਛਾ ਬਈ, ਅਸੀਂ ਲਿਆਂਦਾ ਸੀ ਇੱਥੇ ਸ਼ੇਕ ਵਾਸਤੇ ਅਸੀਂ ਆਪਣਾ ਜੁਗਾੜ ਜਗੂੜ ਜਿਹਾ, ਪਰ ਲੋੜ ਹੀ ਨਹੀਂ ਹੈਗੀ, ਕਿਉਂਕਿ ਹੁਣ ਦੇਖਿਆ ਗਮਲੇ ਦੇ ਵਿੱਚ ਤੇ ਆ ਸਾਰਾ ਕੁਝ ਪਹਿਲਾਂ ਹੀ ਆ ਕੱਢੇ। ਆਹ ਕਿੱਟੀਆਂ ਜੀ ਉਹਨਾਂ ਨੇ ਬਣਾ ਕੇ ਪਹਿਲਾਂ ਹੀ ਕੀਤਾ ਵਾ, ਕਿ ਸ਼ੇਕ ਕੱਢਣ ਦੀ ਲੋੜ ਨਹੀਂ ਹੈ ਤੇ ਆਪੇ ਚਲੋ ਸਾਰੇ ਦੇ ਵਿੱਚ ਹੀ ਹੈਗਾ। ਇਹ ਚ ਨਹੀਂ ਹੈ ਸਟ੍ਰਾਬੇਰੀ ਵਾਲੀ ਚ, ਇਹਨਾਂ ਚ ਕਰਨੇ ਪੈਣੇ। ਤੇ ਇੱਕ ਗਮਲਾ ਹੋਰ ਹੀ ਵਾਈਟ ਆਹੋ, ਉਹ ਵੀ ਲੈਣਾ।
ਥੱਲੇ ਪਿਆ ਜੀ।
ਨਾਲੇ ਮੈਂ ਉਹਨਾਂ ਚਲੋਂ ਆਹ ਵਿਖਾਵਾਂ। ਸਾਡੇ ਮੈਂ ਨਵੇਂ ਸਾਡੇ ਜਿਹੜੇ ਆਏ ਆ ਨਾ, ਆਹ ਦੇਖੋ ਕਿੰਨਾ ਪਿਆਰਾ ਸਾਡਾ ਇੱਕ ਨਿਕਲ ਆਇਆ ਵਾ। ਇਹ ਹੈਗਾ ਆ ਕੋਈ ਪਤਾ ਨੀ ਤੋਰੀ ਤਾਰੀ ਜੀ ਆ ਕੋਈ। ਤੇ ਆਹ ਸਾਡੇ ਪੰਪਕਿਨ ਦੇ ਸੀਡ ਆ, ਇਹ ਦੋ ਨਿਕਲ ਆਏ ਵੀ ਨਵੇਂ ਨਵੇਂ, ਤੇ ਬਾਕੀ ਤੇ ਹਜੇ ਪੁਰਾਣੇ ਹੀ ਆ, ਪਹਿਲੇ ਵਾਲੇ ਹੀ ਆ। ਬਈ ਸਾਡੇ ਦੋਵਾਂ ਜੀਆਂ ਦਾ ਕੰਮ ਵੰਡ ਗਏ ਆ ਆਪਣਾ ਆਪਣਾ। ਇਹ ਵਾਲੇ ਕੰਮ ਇਹਨਾਂ ਦੇ ਆ, ਜਿਹੜੇ ਆ ਵਾਲੇ ਸੇਕ ਸੂਕ ਕੇ ਸ਼ੇਕ ਸ਼ੂਕ ਕੱਢਣ ਵਾਲੇ ਤੇ ਮਿੱਟੀ ਲਿਆਉਣ ਲਿਆਉਣ ਵਾਲੇ ਕੰਮ ਇਹਨਾਂ ਦੇ ਆ, ਬਾਕੀ ਭਰਨੇ ਭੁਰਨੇ ਮੇਰੇ ਆ। ਚਲੋ ਦੋ ਹੀ ਬੜੇ ਆ ਹਨਾ ਇਹਨਾਂ ਨੂੰ। ਹੁਣ ਤੇ ਧੁੱਪੇ ਬਹਿਣ ਵਾਲਾ ਤੇ ਕੰਮ ਹੀ ਖਤਮ ਹੋ ਗਿਆ। ਥੋੜਾ ਸਖਤ ਆਇਆ ਕਰੀਏ ਹੁਣ ਉੱਪਰ ਹਨਾ, ਧੁੱਪ ਚੜ ਜਾਂਦੀ ਆ ਤੇ ਓਨਾ ਚਿਰ ਨੂੰ ਹੋ ਜਾਂਦਾ ਵਾ ਬੁਰਾ ਹਾਲ। ਹੁਣ ਦੂਜੀ ਬ੍ਰਿਕ ਵੀ ਤਿਆਰ ਕਰਨੀ ਪੈਣੀ ਆ। ਆਹੋ ਏ ਇਹ ਤੇ ਘੱਟ ਨਿਕਲੀ ਆ। ਇਹ ਮੈਨੂੰ ਕਹਿਣ ਡੇ ਮਿੱਟੀ ਜ਼ਿਆਦਾ, ਕੋਕੋਪੀਟ ਘੱਟ ਗਈ ਆ, ਪਰ ਕੱਢ ਦੋ ਫਿਰ, ਨਹੀਂ ਤੇ ਫਿਰ ਦੋ ਥੱਲਿਓਂ ਜੇ, ਕਿਉਂਕਿ ਮਿੱਟੀ ਜਿਹੜੀ ਆ ਉਹ ਭੁਰਭੁਰੀ ਮਿੱਟੀ ਹੋਣੀ ਚਾਹੀਦੀ ਆ ਕਿ ਜਿਹੜੀ ਸਾਡੀ ਮਤਲਬ ਜ਼ਿਆਦਾ ਉਹ ਨਾ ਹੋਏ ਕਿ ਚੀਕਨੀ ਮਿੱਟੀ ਨਾ ਹੋ ਜੇ। ਉਹਦੇ ਵਾਸਤੇ ਆ ਕੋਕੋਪੀਟ ਵਗੈਰਾ ਪਾਉਂਦੇ ਨਾ ਤਾਂ ਹੀ। ਆਹ ਪੈ ਗਈ ਆ ਵਰਮੀ ਕੰਪੋਸਟ। ਇਹ ਤਿੰਨੇ ਚੀਜ਼ਾਂ ਮਿਕਸ ਕਰਕੇ ਤੇ ਫੇਰ ਹੀ ਇਹ ਮਿੱਟੀ ਤਿਆਰ ਹੋਣੀ ਆ। ਭਾਵੇਂ ਤੁਸੀਂ ਫੁੱਲ ਲਾਓ, ਭਾਵੇਂ ਤੁਸੀਂ ਸਬਜ਼ੀ ਲਾਉਣੀ ਹੋਵੇ, ਤਾਕਤ ਵਾਲੀ ਮਿੱਟੀ ਚਾਹੀਦੀ ਜ਼ਰੂਰ। ਵੈਸੇ ਹੱਥ ਇਸੇ ਬਹਾਨੇ ਮਿੱਟੀ 'ਚ ਲਾਉਣ ਲੱਗਦੇ, ਉਦਾਂ ਤੇ ਆਪਾਂ ਕੋਈ ਕਰਦਾ ਹੀ ਨਹੀਂ ਕੰਮ ਹਨਾ ਮਿੱਟੀ ਵਾਲਾ।
ਕਿਵੇਂ ਆ ਦੀਵਾਲੀ ਦੇ ਜਿਹੜੇ ਦੀਵੇ ਹੁੰਦੇ ਨਾ ਪਏ, ਇਹਨਾਂ ਨੂੰ ਤੁਸੀਂ ਤੋੜ ਕੇ ਤੇ ਇਹ ਥੱਲੇ ਰੱਖ ਸਕਦੇ ਆ ਛੇਕਾਂ ਦੇ ਵਿੱਚ। ਇਦਾਂ ਇਦਾਂ ਹੀ ਫਟ ਜਾਣਗੇ ਲਿਫਾਫੇ ਕਿ ਜਾਂ
ਕਰ ਦੇਣਾ।
ਕਰ ਦੇਣਾ, ਲਿਆਵਾਂ ਕਰ ਦੇਣਾ।
ਹਾਂ।
ਇਹ ਹੈ ਕਿ ਸੁਣੋ, ਐਕਸਰਸਾਈਜ਼ ਹੋਣ ਡਈ ਇਹਦੇ ਨਾਲ ਥੱਲੇ ਬਹਿਣ ਦੀ, ਪੈਰਾਂ ਭਾਰ।
ਇਹ ਜੜ੍ਹਾਂ ਨਿਕਲੀ, ਇਹਨੂੰ ਰਹਿਣ ਦੀ।
ਥੋੜਾ ਥੋੜਾ ਕਰ ਦੋ ਪੋਲਾ।
ਉਹ ਜੜਾ ਹੈ ਬਾਹਰ, ਇਹਦੇ ਜੜਾ ਬਾਹਰ ਹੈ।
ਹੈ ਬਾਹਰ ਹੀ ਆ।
ਹੂੰ।
ਆਹੋ, ਚਲੋ ਫਿਰ ਠੀਕ। ਇਹ ਸਟ੍ਰਾਬੇਰੀ ਬਾਲਟੀ 'ਚ ਨਹੀਂ ਵਾਰਾ ਖਾਣੀ, ਇੱਥੇ ਹੀ ਵਾਰਾ ਖਾਣੀ ਹੈ ਨਾ।
ਹੂੰ।
ਚਲੋ ਵੀ ਇੱਕ ਹੋ ਗਿਆ ਤਿਆਰ ਗਮਲਾ। ਵੈਸੇ ਇਹਦਾ ਫੁੱਲ ਜਿਹੜਾ ਵਾ ਤੇ ਇਹ ਇਹ ਸਾਡਾ ਨਾ ਜਦੋਂ ਅਸੀਂ ਨਰਸਰੀ ਤੋਂ ਲਿਆਂਦਾ, ਬਾਅਦ ਚ ਆਣ ਕੇ ਖਿੜ ਗਿਆ ਆਪੇ ਹੀ, ਹਨਾ? ਪਹਿਲਾਂ ਨਹੀਂ ਖਿੜਿਆ ਹੈਗਾ।
ਹੂੰ।
ਹੁਣ ਇਹ ਗਮਲੇ 'ਚ ਪਿਆ ਜ਼ਿਆਦਾ ਖਿੜੇਗਾ ਹੋਰ ਵੀ। ਥੋੜੀ ਮਿੱਟੀ ਝਾੜ ਦਿਓ ਸਾਈਡ ਤੇ ਮੇਰੇ ਖਿਆਲ ਨਾਲ। ਫੁੱਲ ਲਾਉਣ ਦਾ ਆਪਣਾ ਹੀ ਮਜ਼ਾ ਆ, ਹਨਾ?
ਮਿੱਟੀ ਇਹ ਝੜੀ।
ਝੜੀ ਆ। ਆਹ ਤਾਂ ਬਸ ਠੀਕ ਹੈ।
ਇਹਦੇ ਜੜਾ ਨਿਕਲੀ ਨਾ ਬਾਹਰ।
ਪੋਲੀ ਚਾਹੀਦੀ ਜਿਹੜੀ ਵਿੱਚ ਬਸ ਹੋ ਜੇ। ਬੋਰੀ ਸਗੋਂ ਜਲਦੀ ਕੱਟੀ ਗਈ ਹੋਣੀ। ਚਾਕੂ ਵੀ ਉਹ ਵਾ ਨਾ ਤਿੱਖੇ ਦੰਦਿਆਂ ਵਾਲਾ, ਕੱਟ ਕੱਟ ਜੇ ਵਿੱਚ ਉਹਦੇ। ਵੀ ਮੇਨ ਤੇ ਉਹੀ ਹੁੰਦਾ ਹੈ ਕਿ ਇਹਨਾਂ ਨੂੰ ਧਿਆਨ ਨਾਲ ਖੋਲਿਆ ਜਾਵੇ ਕਿ ਜਿਹੜੀ ਜੜ ਜੁੜ ਨਾ ਟੁੱਟੇ ਕੋਈ ਇਹਨਾਂ ਦੀ। ਬਾਕੀ ਬਥੇਰੀ ਵਧੀਆ ਉਪਜਾਊ ਮਿੱਟੀ ਲਾਈ ਹੁੰਦੀ ਇਹਨਾਂ ਨੇ, ਨਰਸਰੀ ਵਾਲਿਆਂ ਨੇ। ਤਾਂ ਹੀ ਅਗਲਿਆਂ ਦੇ ਪੈਕਟਾਂ ਜਿਹਾਂ 'ਚ ਵੀ ਬੈਠੇ ਰਹਿੰਦੇ, ਏਡੇ ਸੋਹਣੇ ਫੁੱਲ ਖਿੜੇ ਰਹਿੰਦੇ ਆ, ਹਨਾ?
ਹੂੰ, ਠੀਕ ਹੈ ਸਿੱਧਾ।
ਹੈ ਸਿੱਧਾ ਆ।
ਧਿਆਨ ਨਹੀਂ
ਉੱਚੀ ਜ਼ਿਆਦਾ ਫੱਟੀ ਲਿਆਉਣੀ ਚਾਹੀਦੀ ਵੈਸੇ ਇੱਥੇ ਨਾ ਆਪਾਂ ਨੂੰ ਉੱਪਰ। ਹੁਣ ਆ ਗਿਆ ਵੀ ਵੱਡਾ ਗਮਲਾ ਤੇ ਵੱਡਾ ਬੂਟਾ, ਇਹਦਾ ਨੰਬਰ ਹੈ ਹੁਣ। ਇਹ ਵੀ ਇੰਨਾ ਸੋਹਣਾ ਹੈ ਨਾ ਫੁੱਲ। ਲਿਆਂਦੇ ਵਧੀਆ ਆਪਾਂ ਵੈਸੇ, ਹਾਂ।
ਹੂੰ।
ਸਾਰੇ ਗਿਣਤੀ ਦੇ ਆ, ਪਰ ਇਹ ਹੈ ਕਿ ਹੈ ਵਧੀਆ ਸਾਰੇ। ਮੇਨ ਹੁੰਦਾ ਕਿ ਬੂਟਾ ਸਿੱਧਾ ਸਿੱਧਾ ਲੱਗੇ, ਨਹੀਂ ਤੇ ਫਿਰ ਉਹ ਟੇਢਾ ਹੀ ਜਾਏਗਾ। ਮੇਰੇ ਖਿਆਲ ਨਾਲ ਟੇਢਾ ਜਿਹਾ ਜੇ। ਹਾਂ, ਇਧਰੋਂ ਠੀਕ। ਇੰਨੀ ਮਿੱਟੀ ਨਾਲ ਹੋ ਜਾਊਗਾ ਇੱਕ ਗਮਲਾ ਤਿਆਰ ਹੋਰ?
ਆਹੋ, ਆਹ ਨਾ ਹੋਇਆ।
ਹਾਂ ਨਾ, ਹੋ ਜਾਣਾ ਨਾ। ਚਲੋ ਬਈ, ਸਾਡੇ ਹੁਣ ਕਿੰਨੇ ਹੋ ਗਏ ਆ? ਇੱਕ, ਦੋ, ਤਿੰਨ, ਚਾਰ, ਪੰਜ ਕੁ ਗਮਲੇ ਤਿਆਰ ਹੋਏ ਆ ਤੇ ਸਾਡੀ ਹੋ ਗਈ ਖਤਮ ਕੋਕੋਪੀਟ। ਹੁਣ ਬਈ ਕੋਕੋਪੀਟ ਕਰਨੀ ਪੈਣੀ ਤਿਆਰ ਤੇ ਉਹਨੂੰ ਥੋੜਾ ਜਿਹਾ ਸੁਕਾਉਣਾ ਪੈਣਾ ਤੇ ਫੇਰ ਜਾ ਕੇ ਅਗਲੇ ਗਮਲੇ 'ਚ ਪੈਣੀ ਆ। ਹੁਣ ਕੱਲ ਤੇ ਪੈ ਗਈ ਗੱਲ। ਅਜੇ ਗਮਲੇ 'ਚ ਪਏ ਵੀ ਨਹੀਂ ਸੀ ਤੇ ਪਹਿਲਾਂ ਹੀ ਲਿਫਾਫਿਆਂ 'ਚ ਹੀ ਖੇਡਣ ਦੇ ਨਿਕਲ ਆਇਆ ਇੱਕ।
ਹੂੰ।
ਪੂਰਾ ਪੂਰਾ ਹੀ ਆਇਆ, ਮਿੱਟੀ ਜਿੰਨੀ ਹੈਗੀ ਉਨੀ ਪੂਰੀ ਕੰਪਲੀਟ ਹੋ ਗਈ ਇਹਦੇ ਚ ਲੱਗ ਕੇ।
ਚਲੋ ਬਈ, ਹੁਣ ਇਹਦਾ ਆ ਗਿਆ ਪਾਣੀ ਦਾ ਟਾਈਮ, ਤੇ ਪਾਣੀ ਇਹਨਾਂ ਨੂੰ ਉਦੋਂ ਤੱਕ ਹੀ ਪਾਉਣਾ ਜਦੋਂ ਤੱਕ ਥੱਲੇ ਤੱਕ ਨਿਕਲ ਜਾਂਦਾ, ਕਿਉਂਕਿ ਉਹਦੀ ਵਜ੍ਹਾ ਹੁੰਦੀ ਹੈ ਇੱਕ ਪੂਰਾ ਪਾਣੀ ਪਾਉਣ ਦੀ ਕਿ ਜਿਹੜੀਆਂ ਜੜ੍ਹਾਂ ਇਹਦੀਆਂ ਵਾ, ਜਿਹੜੀਆਂ ਆਪਾਂ ਨਰਸਰੀ ਤੋਂ ਬੂਟਾ ਲੈ ਕੇ ਆਉਂਦੇ ਆ, ਉਹਦੀਆਂ ਜਿਹੜੀਆਂ ਜੜ੍ਹਾਂ ਵਾ ਤੇ ਆਪਣੀ ਮਿੱਟੀ ਨਾਲ ਮਿਕਸ ਹੋ ਜਾਣ। ਉਹਦੇ ਵਾਸਤੇ ਪੂਰਾ ਪਾਣੀ ਥੱਲੇ ਤੱਕ ਜਾਣਾ ਬੜਾ ਜ਼ਰੂਰੀ ਆ ਕਿ ਪੂਰੀ ਮਿੱਟੀ ਨੂੰ ਪਾਣੀ ਪੈ ਜੇ। ਤੇ ਜਦੋਂ ਥੱਲੇ ਛੇਕ ਥਾਨੀ ਬਾਹਰ ਹੋ ਜਾਣਾ ਪਾਣੀ, ਸਮਝ ਲਓ ਉਦੋਂ ਤੱਕ ਪਾਉਣਾ, ਬਾਅਦ ਚ ਭਾਵੇਂ ਸਪਰੇਆਂ ਹੀ ਕਰਦੇ ਰਹੋ। ਥੋੜਾ ਪਾਣੀ ਪਾਓ, ਪਰ ਇਹ ਹੈ ਕਿ ਫਸਟ ਟਾਈਮ ਵਾਲਾ ਪਾਣੀ ਜਿਹੜਾ ਉਹ ਜ਼ਿਆਦਾ ਪਾਓ। ਦੇਖੀ ਹੁਣ ਧੁੱਪੇ ਇਹਨਾਂ ਨੇ ਹੋਰ ਖਿੜ ਜਾਣਾ ਹੀ, ਦੇਖ ਕਿੰਨਾ ਸੋਹਣਾ ਲੱਗਣ ਡਿਆ। ਇਹ ਵੀ ਨਿਕਲ ਆਇਆ ਤੇ ਇਹ ਵੀ ਬੜਾ ਪਿਆਰਾ। ਤੇ ਸਟ੍ਰਾਬੇਰੀ ਤੇ ਸਾਨੂੰ ਛੇਤੀ ਲੱਥ ਜਾਣੀ ਲੱਗਦਾ, ਫੁੱਲ ਫਲ ਤੇ ਲੱਗ ਗਏ ਆ ਟਾਈਮ ਨਾਲ ਹੀ। ਇੱਧਰ ਵੀ ਲੱਗੇ, ਇੱਧਰ ਵੀ ਲੱਗੇ ਆ। ਹਾਂਜੀ ਵੀ, ਕਿੰਨੀ ਕੁ ਖੁਸ਼ੀ ਮਿਲ ਰਹੀ, ਕਿੰਨੀ ਕੁ ਖੁਸ਼ੀ ਮਿਲ ਰਹੀ ਅੱਜ ਕੰਮ ਸਾਰਾ ਤੁਸੀਂ ਖੁਦ ਕੀਤਾ ਤੇ ਕਿੰਨਾ ਫਰਕ ਪੈ ਡਿਆ।
ਹੂੰ
ਫਰਕ ਬੂਟੇ ਲਾਉਣ ਦੀ ਇੱਕ ਅਲੱਗ ਖੁਸ਼ੀ ਆ।
ਹੂੰ ਬੂਟੇ ਲਾਉਣ ਦੀ ਖੁਸ਼ੀ ਹੁੰਦੀ ਹੈ।
ਹਾਂ, ਉਹ ਕੁਛ ਅਲੱਗ ਹੀ ਆ। ਹੁਣ ਇਹਦੇ ਲਾਗੇ ਬਹਿ ਕੇ ਮੈਂ ਫੋਟੋ ਕਰਾਵਾਂ ਹੈ।
ਹੂੰ।
ਅੱਛਾ ਵੀ, ਦੇਖੋ ਕਿੰਨੇ ਸੋਹਣੇ ਸੋਹਣੇ ਬੂਟੇ ਆ। ਤੇ ਇਦਾਂ ਦਾ ਕੰਮ ਕਰੋ ਕਿ ਦੇਖੋ ਜਦੋਂ ਹੁਣ ਆਪ ਇਹੀ ਕਿਉਂ ਲਾਉਣ ਡਏ ਆ, ਕਿਉਂਕਿ ਫਰਵਰੀ ਮਹੀਨਾ ਇੱਕ ਬੈਸਟ ਮਹੀਨਾ ਆ ਜਿਹਦੇ ਵਿੱਚ ਤੁਸੀਂ ਕੋਈ ਵੀ ਫਲਾਵਰ ਲਾਓਗੇ, ਕੋਈ ਵੀ ਤੁਸੀਂ ਸਬਜ਼ੀ ਲਗਾਓਗੇ, ਸਾਰਾ ਕੁਝ ਬਹੁਤ ਵਧੀਆ ਚੱਲੇਗਾ। ਤੇ ਇਸ ਕਰਕੇ ਇੱਕ ਜਲਦੀ ਕਰ ਲਓ ਕਿ ਫਰਵਰੀ ਮਹੀਨੇ 'ਚ ਆਪਣੇ ਲਾਉਣੇ ਸ਼ੁਰੂ ਕਰੋ ਕਿ ਜੇ ਕੋਈ ਤੁਸੀਂ ਫੁੱਲ ਲਿਆਉਣਾ ਵਾ ਨਰਸਰੀ 'ਚ ਫੁੱਲ ਲੈ ਆਓ, ਜੇ ਤੁਸੀਂ ਸਬਜ਼ੀਆਂ ਕੋਈ ਲਾਉਣਾ ਚਾਹੁੰਦਾ ਵਾ ਤੇ ਉਹ ਲੈ ਆਓ। ਅਸੀਂ ਤਾਂ ਫੁੱਲ ਤਾਂ ਲੈਂਦੇ ਆ ਕਿ ਇੱਕ ਸਾਡੇ ਗਾਰਡਨ ਸਬਜ਼ੀਆਂ ਵਾਲੇ ਦੇ ਨਾਲ ਨਾਲ ਥੋੜ੍ਹੀ ਜਿਹੀ ਫੁੱਲਾਂ ਦੀ ਵੀ ਵਧੀਆ ਹੋਏ। ਬਾਕੀ ਫੁੱਲ ਬਹੁਤ ਜ਼ਰੂਰੀ ਆ ਜੇ ਤੁਸੀਂ ਸਬਜ਼ੀਆਂ ਲਗਾਉਣੀਆਂ ਆ, ਕਿਉਂਕਿ ਇੱਥੇ ਤੁਹਾਨੂੰ ਮਧੂਮੱਖੀਆਂ ਆਉਣੀਆਂ ਬੜੀਆਂ ਜ਼ਰੂਰੀ ਆ ਜਿੱਥੇ ਤੁਹਾਡਾ ਗਾਰਡਨ ਹੋਏਗਾ। ਤੇ ਇਸ ਕਰਕੇ ਫੁੱਲਾਂ ਦਾ ਵੀ ਨਾਲ ਨਾਲ ਹੀ ਬੰਦੋਬਸਤ ਕਰੋ ਜੇ ਤੁਸੀਂ ਸਬਜ਼ੀਆਂ ਲਗਾਉਣ ਲੱਗੇ। ਤੇ ਬਾਕੀ ਬਈ ਚਲੋ ਬਈ, ਜੇ ਤੁਹਾਨੂੰ ਵੀਡੀਓ ਸਾਡੀ ਚੰਗੀ ਲੱਗੀ ਆ ਤੇ ਮੇਰੇ ਨਾਲ ਦੇ ਦਾ ਅੱਜ ਜਿਹੜਾ ਕੀਤਾ ਹੋਇਆ ਕੰਮ ਅੱਗੇ ਵੀ ਬਹੁਤ ਕਰਦੇ ਆ, ਪਰ ਇਹ ਕੈਮਰੇ ਪਿੱਛੇ ਰਹਿ ਕੇ ਕਰਦੇ ਆ, ਤੇ ਅੱਜ ਤੁਹਾਨੂੰ ਕੈਮਰੇ ਅੱਗੇ ਰੱਖਿਆ ਤੇ ਇਸ ਕਰਕੇ ਬਈ ਵਧੀਆ ਲੱਗਿਆ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ, ਤੇ ਬਾਕੀ ਲਾਈਕ ਕਰਿਓ ਕਿੱਦਾਂ ਲੱਗੀ ਵੀਡੀਓ। ਤੇ ਚਲੋ ਜੀ, ਜਿਹਨਾਂ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਵੀ ਕਰ ਲੈਣਾ। ਚਲੋ ਜੀ, ਓਕੇ ਜੀ, ਬਾਏ।